ਹੈਲੋ ਜੀ, ਸਤਿ ਸ੍ਰੀ ਅਕਾਲ ਜੀ, ਮੈਂ ਅਮਨਜੀਤ ਕੌਰ ਮਾਨ। ਆਪ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਹੱਸਦੇ ਹੋਵੋਗੇ ਜੀ ਵੀ ਐਵੇਂ ਕੱਪੜੇ ਦਿਖਾ ਰਹੀ ਹੈ। ਕੀ ਕਰਾਂ ਜੀ, ਮੇਰੇ ਢੂਹੀ ਵਾਲੇ ਸਪਾਈਨਲ ਬਾਹਲੇ ਲੱਗੇ, ਮੇਰੀ ਢੂਹੀ ਦੁਖਣ ਲੱਗ ਜਾਂਦੀ ਹੈ ਨੀਚੇ ਬਹਿ ਕੇ ਜਾਂ ਲੱਤਾਂ ਉੱਪਰ ਲੱਗ ਜਾਂਦੀਆਂ, ਕਿਉਂਕਿ ਵੀਡੀਓ ਫਿਰ ਅਸੀਂ ਜਦੋਂ ਕੱਪੜਾ ਲਿਆਉਂਦੇ ਹਾਂ, ਤਿੰਨ ਚਾਰ ਬਣਾਉਣੇ ਆ। ਸੋ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਆਲ ਓਵਰ ਪ੍ਰਿੰਸੈਸ ਕਾਟਨ, ਜਿਹਦਾ ਨਾ ਕੋਈ ਕੰਪਲੇਂਟ, ਨਾ ਲਾਂਭਾ, ਨਾ ਖਰਾਬ ਹੋਵੇ, ਨਾ ਰੰਗ ਲਹੇ ਤੇ ਨਾ ਇਹਦਾ ਪਾਈ ਦਾ ਪਤਾ ਲੱਗੇ। ਤੁਹਾਡੇ ਸੂਟ ਪਾਇਆ ਹੋਊ ਗਰਮੀ 'ਚ, ਬਟ ਤੁਹਾਨੂੰ ਫੀਲ ਨਹੀਂ ਹੋਣਾ ਵੀ ਸਾਡੇ ਸੂਟ ਪਾਇਆ ਹੋਇਆ।
ਬਸ ਦਿੱਕਤ ਇੱਕ ਆ ਜੀ, ਕਸਟਮਰ ਛੱਡਦੇ ਨਹੀਂ ਜੀ, ਐਵੇਂ ਨਹੀਂ ਪਤਾ ਹੁਣੀ ਸੇਲ ਹੋ ਜਾਏ ਵੀਡੀਓ ਤੋਂ ਬਾਅਦ ਤੁਹਾਨੂੰ ਨਾ ਮਿਲੇ, ਇਹ ਦਿੱਕਤ ਹੈ ਇਕੱਲੀ ਇਹਦੀ।
ਪ੍ਰਿੰਸੈਸ ਕਾਟਨ ਦਾ ਤਾਂ ਕੋਈ ਲਾਂਭਾ ਨਹੀਂ, ਨਾ ਓਡੀ ਕਾਟਨ ਦਾ। ਓਡੀ ਕਾਟਨ ਸਾਨੂੰ ਹਾਲੇ ਨਹੀਂ ਮਿਲੀ।
BM ਦਾ ਵੀ ਨਹੀਂ ਲਾਂਭਾ ਕੋਈ ਹੈਗਾ।
ਕਾਟਨ ਦਾ ਵੀ ਨਹੀਂ ਲਾਂਭਾ ਵੀਰੇ, ਉਹ ਜਿਵੇਂ ਆ ਜਾਂਦਾ ਵੀ ਦੁੱਧ ਤੋਂ ਕਈ ਆਈਟਮਾਂ ਬਣ ਜਾਂਦੀਆਂ, ਖੀਰ ਬਣ ਜਾਂਦੀ ਹੈ, ਸੇਵੀਆਂ ਬਣ ਜਾਂਦੀਆਂ।
ਇਹ ਉਹ ਓਡੀ ਦਾ ਸਮਝ ਲਓ ਕਿ ਜਿਹੜਾ ਓਡੀ ਕਾਟਨ ਦਾ ਦੁੱਧ ਆ ਗਿਆ ਤੇ ਬਾਕੀ BM ਹੋਈ, ਪ੍ਰਿੰਸੈਸ ਕਾਟਨ, ਇਹ ਤਾਂ ਉਹਦੇ ਉੱਤੋਂ ਦੀਆਂ ਜਿਹੜੀਆਂ ਮਲਾਈਆਂ ਹੋਈਆਂ ਚੀਜ਼ਾਂ ਨੇ।
ਤੇ ਇਹ ਹੈ ਜੀ ਪ੍ਰਿੰਸੈਸ ਕਾਟਨ ਦਾ ਪਹਿਲਾ ਕਲਰ।
ਕਲਰ ਬਹੁਤ ਪਿਆਰਾ ਜੀ ਤੇ ਜੋ ਪਾਊਗਾ ਵੀ ਪਿਆਰੀ ਲੱਗੂਗਾ ਜੀ।
750 ਰੁਪਏ ਵੀਰੇ ਆਪਣੇ ਕੋਲੇ ਪ੍ਰਿੰਸੈਸ ਮਿਲ ਰਹੀ ਹੈ। ਪ੍ਰਿੰਸੈਸ ਦੇ ਰੇਟ ਵਧ ਗਏ, ਪਰ ਆਪਾਂ 750 ਹੀ ਦੇ ਰਹੇ ਹਾਂ।
ਕਿਉਂਕਿ ਗਰਮੀਆਂ ਆ ਰਹੀਆਂ, ਰੇਟ ਵਧ ਰਹੇ ਆ ਸੂਟਾਂ ਦੇ ਜੀ।
ਕਾਟਨ ਦਾ ਸਾਰੇ ਦਾ ਰੇਟ ਵਧ ਰਿਹਾ, ਪਰ ਆਪਾਂ ਤੁਹਾਨੂੰ ਉਸੇ ਰੇਟ 'ਚ ਹੀ ਦੇ ਰਹੇ ਹਾਂ ਵੀਰੇ।
ਇਹ ਤਾਂ ਹੈਗਾ ਇੱਕ ਸਪੈਸ਼ਲ ਆਫਰ ਸਮਝ ਲਓ, ਜਿਹਨੂੰ ਸਾਵੇਂ ਰੇਟ ਤੇ ਮਿਲ ਰਹੀ ਹੈ ਜੀ।
ਆਹ ਦੇਖੋ, ਤੁਹਾਡੇ ਸਾਹਮਣੇ ਆ।
ਸਿੰਗਲ ਸੂਟ ਹੈ ਜੀ ਇਹ, ਸਿੰਗਲ ਸੀ ਨਾ ਜੀ?
ਜੀ, ਪ੍ਰਿੰਸੈਸ ਕਾਟਨ। ਇਹ ਦੋ ਦੋ ਹੀ ਆਉਂਦੇ ਆ, ਕਈ ਵਾਰੀ ਵੀਡੀਓ ਬਣਾਉਂਦੇ ਤੋਂ ਕਟਾ ਕੇ ਲੈ ਜਾਂਦੇ ਆ। ਮਹਾਰਾਜ ਦੀ ਕਿਰਪਾ ਜੀ, ਆਪਣਾ ਕੱਪੜਾ ਬਹੁਤ ਵਿਕ ਰਿਹਾ। 850, ਪ੍ਰਿੰਸੈਸ ਕਾਟਨ। ਇਹ ਆ ਗਿਆ ਜੀ ਪੈਚ ਵਰਕ। ਹੈ ਵੀ ਪ੍ਰਿੰਸੈਸ ਕਾਟਨ, ਪਰ ਇਹ ਪੈਚ ਵਰਕ ਦਾ ਇਹ ਸੂਟ ਪਿਆ ਆਪਣੇ ਕੋਲੇ, ਸਿੰਗਲ ਸੂਟ ਹੈ ਇਹ। ਨਾ ਤਾਂ ਤੁਸੀਂ ਇਹ ਮਰਜੈਂਟਾ ਜਿਹਾ ਕਲਰ ਹੀ ਕਹਿ ਸਕਦੇ ਹੋ ਤੁਸੀਂ। ਤੇ ਇਹਦੀ ਕੀਮਤ ਹੈ ਵੀਰੇ 1075।
ਤੇ ਜਿਹੜੀ ਸਲਵਾਰ ਆ, ਦੋਨੇ ਸਾਈਡ ਤੇ ਇਹਦੇ ਪ੍ਰਿੰਟ ਹੈਗਾ ਜੀ, ਪਰਲੀ ਸਾਈਡ ਵੀ ਪ੍ਰਿੰਟ ਆ, ਮਤਲਬ ਦੋਨੇ ਪੌਂਚਿਆਂ ਤੇ ਉਹ ਆਉਂਦਾ, ਹਨਾ ਮੰਮੀ ਜੀ?
ਹਾਂ, ਇਹ ਦੋਨੇ ਬਾਰ ਪੌਂਚਿਆਂ ਤੇ, ਕਿਉਂਕਿ ਇਹ ਚੀਜ਼ ਦਾ ਬਸ ਰੇਟ ਵਧਾ ਦਿੰਦੇ ਆ, ਜਿਵੇਂ ਕਿ ਪੈਚ ਵਰਕ ਲੱਗ ਜਾਂਦਾ। ਆ ਵੀ ਆਲ ਓਵਰ ਸੂਟ ਹੈ ਜੀ, ਆ ਦੇਖੋ।
ਫਰੋਜ਼ੀ ਕਲਰ ਮੰਮੀ?
ਫਰੋਜ਼ੀ ਕਲਰ, ਆਲ ਓਵਰ ਸੂਟ, ਸਿਰਫ 850 ਦਾ, ਪ੍ਰਿੰਸੈਸ ਦਾ। ਕਿਸੇ ਭੈਣ ਭਰਾ ਨੂੰ ਲੋੜ ਹੋਵੇ, ਤੁਸੀਂ ਮੰਗਾ ਸਕਦੇ ਹੋ। ਆਪਣੀ ਇਸ ਕੱਪੜੇ ਦੀ ਫੁੱਲ ਗਾਰੰਟੀ ਹੈ, ਇਹਦਾ ਰੰਗ ਲਹਿ ਜੇ, ਕੋਈ ਕੰਪਲੇਂਟ ਆ ਜੇ, ਅਸੀਂ ਦੇਣਦਾਰ ਆ। ਇਹ ਕੱਪੜਾ ਨਾ ਫਿੱਟੇ, ਫਿੱਟੇ ਤਾਂ ਛੱਡੋ ਗੱਲ ਜੀ, ਤਾਂ ਸੂਈ ਵੀ ਨਹੀਂ ਲਹਿੰਦੀ, ਇੰਨੀ ਤਕੜੀ ਚੀਜ਼ ਹੈ।
ਇਹ ਤਾਂ ਮਤਲਬ ਰੇਗ ਮਾਰ ਮਾਰ ਚੜਾਇਆ ਹੋਇਆ ਕਲਰ ਆ ਤਾਂ।
ਬਹੁਤ ਸੋਹਣੀ ਚੀਜ਼ ਹੈ ਇਹ, ਇੱਕ ਨੰਬਰ।
ਕਲਰ ਆਪਣੇ ਕੋਲ ਸਾਰੇ ਯੂਨੀਕ ਹੀ ਹੋਣਗੇ ਜੀ, ਡਿਜ਼ਾਈਨਿੰਗ ਵੀ ਯੂਨੀਕ ਹੋਊ ਆਪਣੇ ਕੋਲ।
ਤੇ ਇਹ ਸੀ ਆਪਣਾ ਲਾਸਟ ਕਲਰ। ਅਸੀਂ ਸਾਰੇ ਕੱਪੜੇ ਥੱਲੇ ਲਾਏ ਹੋਏ ਆ, ਅੱਡੋ ਅੱਡੀ ਵੀਡੀਓ ਬਣਾਵਾਂਗੇ ਫਿਰ, ਥੋੜੀਆਂ ਥੋੜੀਆਂ ਵੀਡੀਓ ਹੀ ਪਾ ਦਿੰਦੇ ਆ ਜੀ। ਨਾਲੇ ਤੁਸੀਂ ਖੁਸ਼ ਰਹਿੰਦੇ ਹੋ, ਨਾਲੇ ਅਸੀਂ ਖੁਸ਼ ਰਹਿੰਦੇ ਹਾਂ ਵੀ ਸਾਡੀਆਂ ਵੀਡੀਓ ਪੈ ਰਹੀਆਂ। ਇਹ ਆਪਣਾ ਲਾਸਟ ਕਲਰ ਹੈ ਜੀ ਪ੍ਰਿੰਸੈਸ ਕਾਟਨ ਦੇ ਵਿੱਚ। ਇਹ ਆਲ ਓਵਰ ਸੂਟ ਸੀ ਪ੍ਰਿੰਸੈਸ ਕਾਟਨ ਦੇ। ਵੀਡੀਓ ਬਣਾਉਣ 'ਚ ਕੋਈ ਕਮੀ ਰਹੀ ਹੋਵੇ ਤਾਂ ਮਾਫੀ ਮੰਗਦੇ ਆ ਜੀ। ਬਾਕੀ ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਤੁਸੀਂ ਮੇਰੇ ਨਾਲ ਬਹੁਤ ਜੁੜ ਰਹੇ ਹੋ। ਬਾਹਰੋਂ ਵੀ ਵੀਰ ਭੈਣ ਭਰਾ ਮੈਥੋਂ ਕੱਪੜਾ ਮੰਗਾ ਰਹੇ ਆ ਤੇ ਮੇਰੇ ਭੈਣ ਭਰਾ ਕੁਛ ਆਪਦੇ ਨਾਮ ਲਿਖਦੇ ਹੁੰਦੇ, ਮੈਂ ਨਾਮ ਭੁੱਲ ਜਾਂਦੀ ਹਾਂ, ਕਈ ਵਾਰੀ ਵੀਡੀਓ 'ਚ ਬੋਲਣਾ ਭੁੱਲ ਜਾਂਦੀ ਹੁੰਦੀ ਹਾਂ, ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਮੈਨੂੰ ਕਮੈਂਟ ਕਰਦੇ ਆ ਜੀ। ਵਾਹਿਗੁਰੂ ਉਹਨਾਂ ਨੂੰ ਬਹੁਤ ਬਹੁਤ ਤਰੱਕੀਆਂ ਦੇਵੇ। ਤੇ ਬਾਕੀ ਜਿਹੜੇ ਵੀ ਭੈਣ ਭਰਾ ਮੇਰੇ ਨਾਲ ਜੁੜ ਰਹੇ ਉਹਨਾਂ ਦਾ ਬਹੁਤ ਦਿਲੋਂ ਧੰਨਵਾਦ ਹੈ। ਮੇਰੇ ਨਾਲ ਐਵੇਂ ਜੁੜੇ ਰਹੋ ਵੀਰੇ, ਤੁਹਾਡੇ ਸਾਥ ਦੀ ਜ਼ਰੂਰਤ ਆ, ਤੁਹਾਡੇ ਭੈਣਾਂ ਭਾਈਆਂ ਨਾਲ ਅਸੀਂ ਆ। ਸੋ ਵਾਹਿਗੁਰੂ ਕਰੇ ਤੁਸੀਂ ਵੀ ਆਪਣੇ ਕੰਮ 'ਚ ਕਾਮਯਾਬ ਹੋ, ਸਾਡੀ ਤਾਂ ਇਹੀ ਅਰਦਾਸ ਹੈ। ਆਪ ਸਭ ਨੂੰ ਮੇਰੇ ਵੱਲੋਂ, ਮਨਜੀਤ ਕੌਰ ਵੱਲੋਂ ਐਂਡ ਦੀਪੂ ਸਿੰਘ ਵੱਲੋਂ
ਪਿਆਰ ਭਰੀ ਸਤਿ ਸ੍ਰੀ ਅਕਾਲ।